ਧੰਨ Baba Shri Chand Ji. Baba Shri Chand Ji ਦੀ ਇੱਕ ਬਹੁਤ ਹੀ ਪਿਆਰੀ ਕਥਾ। ਜਦੋਂ Baba Shri Chand Ji ਇੱਕ ਵਾਰ ਸ਼ਾਮ ਨੂੰ ਪਿੰਡ ਜਗਤਪੁਰੇ ਵਿਖੇ ਪਹੁੰਚੇ ਤਾਂ ਰਾਤ ਉੱਥੇ ਕੱਟੀ ਅਤੇ ਸੁਬਾਹ Baba Shri Chand Ji ਸਾਧੂਆਂ ਸਮੇਤ ਗੱਡੇ ਦੇ ਉੱਪਰ ਸਵਾਰ ਹੋ ਕੇ ਪਿੰਡ ਗੰਢੀਵਿੰਡ ਚਲੇ ਗਏ। ਸਵੇਰੇ ਸਾਧੂਆਂ ਨੇ ਜਦੋਂ ਲੰਗਰ ਤਿਆਰ ਕਰਨ ਵਾਸਤੇ ਬਾਬਾ ਜੀ ਦੇ ਅੱਗੇ ਪ੍ਰਾਰਥਨਾ ਕੀਤੀ ਤਾਂ ਜਦੋਂ ਲੰਗਰ ਤਿਆਰ ਕਰਨ ਲੱਗੇ ਤਾਂ ਸਾਧੂ ਦੇਖਦੇ ਹਨ ਕਿ ਉੱਥੇ ਪਰਾਤ ਨਹੀਂ ਹੈ। ਜਦੋਂ ਸਾਧੂਆਂ ਨੂੰ ਇਹ ਪਤਾ ਲੱਗਾ ਕਿ ਪਿੰਡ ਜਗਤਪੁਰੇ ਵਿਖੇ ਪਰਾਤ ਰਹਿ ਗਈ ਹੈ ਤਾਂ ਸੰਤਾਂ ਦੇ ਅੱਗੇ ਆਣ ਕੇ ਉਹਨਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਪਰਾਤ ਤਾਂ ਜਿਸ ਵਿੱਚ ਲੰਗਰ ਤਿਆਰ ਕਰਨਾ ਸੀ ਉਹ ਤਾਂ ਜਗਤਪੁਰੇ ਵਿਖੇ ਹੀ ਰਹਿ ਗਈ ਹੈ। Baba Shri Chand Ji ਮੁਸਕਰਾਏ ਅਤੇ ਬੋਲੇ ਕਿ ਹੇ ਭਗਤੋ, ਉਹ ਪਰਾਤ ਤਾਂ ਹਰੀ ਹੋ ਚੁੱਕੀ ਹੈ। ਰਾਤੋਂ ਰਾਤ ਉਸ ਵਿੱਚ ਤਾਂ ਟਾਹਣੀਆਂ ਨਿਕਲ ਆਈਆਂ ਹਨ, ਕੁਝ ਸਮੇਂ ਤੱਕ ਉਹ ਟਾਹਲੀ ਬਣ ਜਾਵੇਗੀ। ਜਦ ਇਹ ਰੱਬੀ ਬੋਲ ਸਾਧੂਆਂ ਨੇ Baba Shri Chand Ji ਦੇ ਮੁਖ ਤੋਂ ਸੁਣੇ ਤਾਂ ਉਹ ਨਿਹਾਲ ਹੋ ਗਏ ਅਤੇ Baba Shri Chand Ji ਤੋਂ ਆਗਿਆ ਲੈ ਕੇ ਅਗਲੇ ਦਿਨ ਜਦੋਂ ਉਹ ਜਗਤਪੁਰੇ ਵਿਖੇ ਪਹੁੰਚੇ ਤਾਂ ਪਿੰਡ ਵਾਲਿਆਂ ਪਾਸੋਂ ਸਾਰਾ ਕੌਤਕ ਸੁਣਿਆ ਅਤੇ Baba Shri Chand Ji ਨੂੰ ਮਨ ਹੀ ਮਨ ਵਿੱਚ ਪ੍ਰਣਾਮ ਕਰਨ ਲੱਗੇ ਅਤੇ Baba Shri Chand Ji ਨੂੰ ਕਹਿਣ ਲੱਗੇ ਕਿ ਤੁਸੀਂ ਧੰਨ ਹੋ। ਇਸੇ ਤਰ੍ਹਾਂ ਹੌਲੀ-ਹੌਲੀ ਉਹ ਟਾਹਲੀ ਵੱਡੀ ਹੋਈ, ਉਸ ਟਾਹਲੀ ਦੀ ਪੂਜਾ ਹੋਣ ਲੱਗ ਪਈ। ਉਸ ਟਾਹਲੀ ਨੂੰ ਹੁਣ ਮਿਸ਼ਰੀ ਲੱਗਦੀ ਸੀ। ਮਿਸ਼ਰੀ ਖਾਣ ਦੇ ਨਾਲ ਲੋਕਾਂ ਦੇ ਰੋਗ ਠੀਕ ਹੋ ਜਾਂਦੇ ਅਤੇ ਕਈ ਲੋਕ ਟਾਹਲੀ ਤੋਂ ਉਸ ਦਾ ਸਿੱਕੜ ਲਾਹ ਕੇ ਲੈ ਜਾਂਦੇ ਅਤੇ ਰੋਗ ਠੀਕ ਕਰਦੇ। ਕੁਝ ਸਮਾਂ ਬੀਤਿਆ, ਹੌਲੀ-ਹੌਲੀ ਉਹ ਟਾਹਲੀ ਲੋਕਾਂ ਨੇ ਸਿੱਕੜ ਲਾਹ ਲਾਹ ਕੇ ਮਰੁੰਡ ਕਰ ਦਿੱਤੀ ਅਤੇ ਹੁਣ ਉਸ ਉੱਪਰੋਂ ਮਿਸ਼ਰੀ ਲੱਗਣੀ ਵੀ ਘੱਟ ਗਈ। ਹੌਲੀ-ਹੌਲੀ ਮਿਸ਼ਰੀ ਖਤਮ ਹੋ ਗਈ ਅਤੇ ਲੋਕਾਂ ਨੇ ਟਾਹਲੀ ਦੇ ਸਿੱਕੜ ਲਾਹ ਲਾਹ ਕੇ ਟਾਹਲੀ ਵੀ ਖਤਮ ਕਰ ਦਿੱਤੀ। ਇਸੇ ਤਰ੍ਹਾਂ ਉਹ ਟਾਹਲੀ ਖਤਮ ਹੋ ਗਈ। ਅਖੀਰ ਜਦੋਂ ਟਾਹਲੀ ਖਤਮ ਹੋ ਗਈ ਤਾਂ ਲੋਕਾਂ ਨੇ ਬਾਅਦ ਦੇ ਵਿੱਚ ਟਾਹਲੀ ਲਗਾਉਣ ਦੀ ਕੋਸ਼ਿਸ਼ ਕੀਤੀ, ਪਰ ਟਾਹਲੀ ਨਾ ਹੋਈ। ਅੱਜ ਉਸ ਜਗ੍ਹਾ ਦੇ ਉੱਪਰ ਇੱਕ ਥੜਾ ਬਣਿਆ ਹੋਇਆ ਹੈ। ਸਾਹਮਣੇ ਕਹਿੰਦੇ ਹਨ ਕਿ ਇੱਕ ਚਬੂਤਰਾ ਹੈ ਜਿੱਥੇ Baba Shri Chand Ji ਭਗਵਾਨ ਜੀ ਬੈਠੇ ਸਨ। ਲੋਕਾਂ ਨੇ ਬਹੁਤ ਕੋਸ਼ਿਸ਼ ਕੀਤੀ ਟਾਹਲੀ ਲਗਾਉਣ ਦੀ, ਪਰ ਟਾਹਲੀ ਨਾ ਪੁੰਗਰੀ। Baba Shri Chand Ji ਦੇ ਇਸ ਧਾਰਮਿਕ ਅਸਥਾਨ ਦੇ ਇਸ ਚਮਤਕਾਰ ਨੇ ਦੁਨੀਆ ਨੂੰ ਉਹ ਰਸਤਾ ਦੱਸਿਆ ਅਤੇ ਇਹ ਰਸਤਾ ਦੱਸਿਆ ਕਿ ਪਰਮਾਤਮਾ ਦੀ ਕੁਦਰਤ ਵਿਸ਼ਾਲ ਹੈ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।